ਹਾਂਜੀ, ਇਹ ਲਾਭ ਪੱਤਰ ਨੇ ਜੀ ਜਿਹੜੇ ਭਗਵੰਤ ਮਾਨ ਜੀ ਨੇ।
ਇਹ ਸਿੱਧੇ ਤੌਰ ਤੇ ਕਹਿ ਸਕਦੇ ਹਾਂ ਕਿ ਪ- ਕੱਚੇ ਤੋਂ ਪੱਕੇ ਘਰ ਜਿਹੜੇ ਕੋਠੇ ਢਾਏ ਆ, ਉਹਨਾਂ ਦੀ ਇੱਕ ਮਨਜ਼ੂਰੀ।
ਹਾਂ ਬਸ। ਅਸੀਂ ਆਮ ਆਦਮੀ ਪਾਰਟੀ ਦਾ ਔਰ ਭਗਵੰਤ ਮਾਨ ਜੀ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦੀ ਹਾਂ।
ਅਕਸਰ ਅ, ਮੈਂ ਇਸ ਤੁਹਾਡੇ ਇਲਾਕੇ ਦੀ ਹੀ ਜੇ ਗੱਲ ਕਰਾਂ ਤੇ ਉਸ ਇਲਾਕੇ ਨੂੰ ਬਿਲੋਂਗ ਕਰਦੇ ਹੋ ਜਿੱਥੇ ਆਪਦਾ ਸ਼ਾਇਦ ਹਰ ਸਾਲ ਹੀ ਆਉਂਦੀ, ਚਾਹੇ ਮੀਂਹ ਕਿਤੇ ਵੱਧ ਪੈ ਜਾਂਦੇ ਆ,
ਹਾਂਜੀ, ਨਾ ਪਿੱਛੇ ਕਿਸੇ ਨੇ ਕੀਤਾ, ਨਾ ਅੱਗੇ ਕਿਸੇ ਮੁੱਖ ਮੰਤਰੀ ਨੇ ਕਰਨਾ ਹੈ, ਜੋ ਇਹਨਾਂ ਨੇ ਕਰਕੇ ਦੱਸਤਾ। ਹਾਂਜੀ,
ਕਿਉਂਕਿ ਉਹਨਾਂ ਲੋਕਾਂ ਨੂੰ ਸ਼ਾਇਦ ਬਹੁਤ ਲੋੜ ਸੀ ਇਹ ਘਰਾਂ ਦੀ।
ਮੈਂ ਕਹਿੰਦਾ ਅਤੀ ਜ਼ਰੂਰੀ ਸੀਗਾ, ਅਤੀ ਜ਼ਰੂਰੀ ਜਿਹਨੂੰ ਕਹਿੰਦੇ ਆ, ਜਿਹੜਾ ਕਿ ਬਾਰਿਸ਼ ਦੇ ਵਿੱਚ ਰਹਿ ਨਹੀਂ ਸਕਦੇ ਸੀ।
ਗੁਰਦਾਸਪੁਰ ਦੇ ਤਕਰੀਬਨ ਅੱਠ ਹਜ਼ਾਰ ਦੇ ਕਰੀਬ ਜਿਹੜੇ ਨੇ ਉਹ ਪਰਿਵਾਰ ਨੇ ਜਿਹੜੇ ਜਿਨ੍ਹਾਂ ਨੂੰ ਜਿਨ੍ਹਾਂ ਦੀਆਂ ਛੱਤਾਂ ਦਾ ਨੁਕਸਾਨ ਹੋਇਆ, ਜਿਨ੍ਹਾਂ ਦੇ ਘਰਾਂ ਦਾ ਨੁਕਸਾਨ ਹੋਇਆ, ਸਿੱਧੇ ਤੌਰ ਤੇ ਉਹਨਾਂ ਨੂੰ ਗ੍ਰਾਂਟ ਜਿਹੜੀ ਆ ਅੱਜ ਇੱਕ ਮਨਜ਼ੂਰੀ ਪੱਤਰ ਮਿਲਿਆ। ਪੰਜਾਬ ਦੇ ਮੁੱਖ ਮੰਤਰੀ ਵੱਲੋਂ ਅੱਜ ਡੇਰਾ ਬਾਬਾ ਨਾਨਕ ਦੇ ਵਿੱਚ ਤੀਹ ਹਜ਼ਾਰ ਹੜ੍ਹ ਪੀੜਤ ਪਰਿਵਾਰ ਜਿਹੜੇ ਨੇ, ਜਿਨ੍ਹਾਂ ਦੇ ਘਰ ਇੱਕ ਨੁਕਸਾਨੇ ਗਏ ਸੀ, ਉਹਨਾਂ ਨੂੰ ਇੱਕ ਸ਼ੁਰੂਆਤ ਕੀਤੀ ਗਈ ਹੈ, ਉਹਨਾਂ ਨੂੰ ਮਨਜ਼ੂਰੀ ਪੱਤਰ ਦੇਣ ਦੀ ਸ਼ੁਰੂਆਤ ਕੀਤੀ ਗਈ।
ਬਹੁਤ ਬਹੁਤ ਧੰਨਵਾਦ ਹੈ ਮੁੱਖ ਮੰਤਰੀ ਪੰਜਾਬ ਦਾ, ਜਿਨ੍ਹਾਂ ਨੇ ਅੱਜ ਇੱਥੋਂ ਪ੍ਰਵਾਨਗੀ ਪੱਤਰ ਦੇਣ ਦੀ ਸ਼ੁਰੂਆਤ ਕੀਤੀ ਹੈ। ਸੋ ਦੁਬਾਰਾ ਫਿਰ ਬੇਨਤੀ ਹੈ ਕਿ ਜਿਨ੍ਹਾਂ ਨੇ ਪ੍ਰਵਾਨਗੀ ਪੱਤਰ ਅਜੇ ਲੈਣੇ ਨੇ, ਉਹ ਆਪੋ ਆਪਣੀਆਂ ਥਾਵਾਂ ਤੇ ਬੈਠੇ ਰਹਿਣ।
ਭਾਵੇਂ ਸਿੰਬੋਲਿਕ ਤੌਰ ਤੇ ਮੈਂ ਤਸਵੀਰਾਂ ਵੀ ਦਿਖਾਵਾਂਗਾ। ਬਿਲਕੁਲ ਮਾਨ ਸਾਹਿਬ ਅ, ਮੁੱਖ ਮੰਤਰੀ ਪੰਜਾਬ ਜਿਹੜੇ ਨੇ ਉਹ ਸਟੇਜ ਤੇ ਨੇ ਔਰ ਪ੍ਰਵਾਨਗੀ ਪੱਤਰ ਜਿਹੜੇ ਨੇ ਉਹ ਵੰਡੇ ਜਾਣਗੇ ਕੁਝ ਦੇਰ ਤੱਕ।
ਜਿਹੜੇ ਕੇਵਲ ਸੁਣਨ ਵਾਸਤੇ ਆਏ ਸੀ ਮੁੱਖ ਮੰਤਰੀ ਸਾਹਿਬ ਨੂੰ, ਉਹ ਜਾ ਸਕਦੇ ਨੇ। ਜਿਨ੍ਹਾਂ ਨੇ ਪ੍ਰਵਾਨਗੀ ਪੱਤਰ ਲੈਣੇ ਨੇ, ਉਹ ਆਪੋ ਆਪਣੀਆਂ ਸੀਟਾਂ ਤੇ ਬੈਠੇ ਰਹੋ। ਤੁਹਾਡੇ ਕੋਲ ਸਾਡੇ ਅਧਿਕਾਰੀ ਆ ਕੇ ਉੱਥੇ ਹੀ ਪ੍ਰਵਾਨਗੀ ਪੱਤਰ ਜਾਰੀ ਕਰਨਗੇ।
ਔਰ ਤਸਵੀਰਾਂ ਡੇਰਾ ਬਾਬਾ ਨਾਨਕ ਦੀਆਂ, ਔਰ ਉਸ ਦੇ ਨਾਲ ਨਾਲ ਉਹਨਾਂ ਨੇ ਆਪਣੇ ਸੰਬੋਧਨ ਦੇ ਵਿੱਚ ਬਹੁਤ ਜਿਹੜੇ ਤਿੱਖੇ ਵਾਰ ਕੀਤੇ, ਵਿਰੋਧੀਆਂ ਦੇ ਤੇ ਤਿੱਖੇ ਵਾਰ ਕੀਤੇ।
ਧੰਨਵਾਦ।
ਉਹਦੇ ਨਾਲ ਨਾਲ ਜੇ ਗੱਲ ਕਰੀਏ ਤਾਂ ਮੁੱਖ ਤੌਰ ਤੇ ਜਿਹੜੀ ਇੱਕ ਡੇਰਾ ਬਾਬਾ ਨਾਨਕ ਨੂੰ ਇੱਕ ਐਲਾਨ ਕੀਤਾ ਗਿਆ ਕਿ ਲੜਕੀਆਂ ਦਾ ਕਾਲਜ ਹੈ। ਜਿਹੜੇ ਇੱਥੋਂ ਦੇ ਐਮਐਲਏ ਨੇ ਗੁਰਦੀਪ ਸਿੰਘ ਰੰਧਾਵਾ, ਉਹਨਾਂ ਨੂੰ ਮੰਗ ਰੱਖੀ ਗਈ ਸੀ ਕਿ ਇੱਥੇ ਲੜਕੀਆਂ ਦਾ ਇੱਕ ਕਾਲਜ ਜਿਹੜਾ ਜ਼ਰੂਰ ਦਿੱਤਾ ਜਾਵੇ, ਤਾਂ ਅੱਜ ਉਹ ਕਾਲਜ ਦੀ ਮੰਗ ਨੂੰ ਪੂਰਾ ਕੀਤਾ ਗਿਆ ਔਰ ਇੱਥੋਂ ਤੱਕ ਐਲਾਨ ਕਰ ਦਿੱਤਾ ਗਿਆ ਕਿ ਇਸੇ ਹੀ ਅਕੈਡਮਿਕ ਸੈਸ਼ਨ ਤੋਂ ਜਿਹੜਾ ਉਹ ਕਾਲਜ ਦੀ ਸ਼ੁਰੂਆਤ ਹੋਏਗੀ, ਚਾਹੇ ਬਿਲਡਿੰਗ ਜਿਹੜੀ ਹੈ ਉਹਦੀ ਉਸਾਰੀ ਚੱਲਦੀ ਰਹੇਗੀ ਜਾਂ ਹੋਰ ਜਿਹੜੇ ਲੋੜੀਂਦਾ ਉੱਥੇ ਹੋਏਗਾ ਉਹ ਸਮਾਨ ਦਿੱਤਾ ਜਾਏਗਾ। ਲੇਕਿਨ ਜਿਹੜਾ ਅੱਜ ਸ਼ੁਰੂਆਤ ਜਿਹੜੀ ਹੈ ਉਹ ਕੀਤੀ ਜਾ ਚੁੱਕੀ ਹੈ ਕਾਲਜ ਦੀ ਔਰ ਕਾਲਜ ਦਾ ਐਲਾਨ। ਉਹਦੇ ਨਾਲ ਨਾਲ ਦੂਸਰੇ ਪਾਸੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਵੀ ਇੱਕ ਅਪੀਲ ਕੀਤੀ, ਇਹ ਕਹਿ ਸਕਦੇ ਹਾਂ ਇੱਕ ਆਪਣੇ ਢੰਗ ਦੇ ਨਾਲ, ਆਪਣੇ ਸ਼ਬਦਾਂ ਦੇ ਨਾਲ, ਇੱਕ ਵੱਖ ਜਿਹੇ ਸ਼ਬਦਾਂ ਦੇ ਨਾਲ ਇੱਕ ਅਪੀਲ ਕੀਤੀ ਕਿ ਜਿਹੜੇ ਸੋਲਾਂ ਸੌ ਕਰੋੜ ਰੁਪਈਆ ਗ੍ਰਾਂਟ ਕੇਂਦਰ ਵੱਲੋਂ ਇੱਕ ਪ੍ਰਧਾਨ ਮੰਤਰੀ ਅਨਾਉਂਸ ਕਰਕੇ ਗਏ ਸੀ, ਉਹ ਤਾਂ ਭੇਜ ਦਿਓ ਪੰਜਾਬ ਨੂੰ, ਕੁਛ ਤਾਂ ਭੇਜੋ।
ਦੁਬਾਰਾ ਫਿਰ ਬੇਨਤੀ ਹੈ ਕਿ ਆਪੋ ਆਪਣੇ ਤੁਸੀਂ ਜਿੱਥੇ ਬੈਠੇ ਜੇ ਪੰਡਾਲ ਦੇ ਉੱਤੇ ਬੈਠੇ ਰਹੋ। ਸਾਰਿਆਂ ਨੂੰ ਜੋ ਲਾਭਪਾਤਰੀ ਨੇ, ਉਹਨਾਂ ਨੂੰ ਸੈਂਕਸ਼ਨ ਪੱਤਰ ਦਿੱਤੇ ਜਾਣੇ ਨੇ,
ਜੋ ਵਾਅਦਾ ਕੀਤਾ ਸੀ ਦੇਸ਼ ਦੇ ਪ੍ਰਧਾਨ ਮੰਤਰੀ ਵੱਲੋਂ, ਉਹ ਪੂਰਾ ਹਜੇ ਤੱਕ ਹੋਣਾ ਬਾਕੀ ਹੈ।
ਪ੍ਰਮਾਣ ਪੱਤਰ ਦਿੱਤੇ ਜਾਣੇ ਨੇ। ਸੋ ਕਿਰਪਾ ਕਰਕੇ ਆਪੋ ਆਪਣੇ ਜਿਹੜਾ ਬਲਾਕ ਬਣਿਆ ਉੱਥੇ ਬੈਠਿਆ ਜਾਵੇ।
ਇਹ ਵੀ ਜ਼ਰੂਰ ਸਵਾਲ ਚੁੱਕੇ ਕਿ ਜਿਹੜੇ ਸ਼ਹੀਦੀ ਸਮਾਗਮ ਸ੍ਰੀ ਅਨੰਦਪੁਰ ਸਾਹਿਬ ਜਿਹੜੇ ਹੋਏ ਨੇ, ਉੱਥੇ ਵੀ ਸੱਦਾ ਦਿੱਤਾ ਗਿਆ ਸੀ ਦੇਸ਼ ਦੇ ਪ੍ਰਧਾਨ ਮੰਤਰੀ ਨੂੰ, ਬੀਜੇਪੀ ਦੇ ਜਿਹੜੇ ਹੋਰ ਲੀਡਰਸ ਨੇ, ਲੇਕਿਨ ਕੋਈ ਵੀ ਉੱਥੇ ਨਹੀਂ ਪਹੁੰਚਿਆ।
ਬੀਡੀਪੀਓ ਸਾਹਿਬ ਬੀਡੀਪੀਓ ਸਾਹਿਬ ਨੂੰ ਬੇਨਤੀ ਹੈ ਕਿ ਉਹ ਜੋ ਲਾਭਪਾਤਰੀ ਹਨ, ਉਹਨਾਂ ਨੂੰ ਸੈਂਕਸ਼ਨ ਲੈਟਰ ਵੰਡ ਦਿੱਤੇ ਜਾਣ।
ਇਹ ਐਸੇ ਕਈ ਟਿੱਪਣੀਆਂ ਵਿਰੋਧੀਆਂ ਬਾਰੇ ਵੀ ਕੀਤੀਆਂ ਔਰ ਉਹਦੇ ਨਾਲ ਨਾਲ ਜਿੱਥੇ ਮਨਜ਼ੂਰੀ ਪੱਤਰ ਜਿਹੜੇ ਨੇ ਉਹ ਜਾਰੀ ਕੀਤੇ ਗਏ ਨੇ।
ਸੋ ਸਾਰਿਆਂ ਦਾ ਇੱਥੇ ਪਹੁੰਚਣ ਲਈ ਬਹੁਤ ਬਹੁਤ ਧੰਨਵਾਦ।
ਅੱਜ ਤੀਹ ਹਜ਼ਾਰ, ਉਹਨਾਂ ਦਾ ਦਾਅਵਾ ਹੈ ਕਿ ਤੀਹ ਹਜ਼ਾਰ ਜਿਹੜੇ ਹੜ੍ਹ ਪ੍ਰਭਾਵਿਤ ਪਰਿਵਾਰ ਨੇ ਉਹਨਾਂ ਨੂੰ ਇਹ ਰਾਸ਼ੀ ਮਿਲੇਗੀ, ਜਿਨ੍ਹਾਂ ਦੇ ਨਾਲ ਉਹ ਉਹਨਾਂ ਨੂੰ ਘਰ ਮਿਲ ਸਕਣਗੇ। ਚਾਹੇ ਪ੍ਰਧਾਨ ਮੰਤਰੀ ਆਵਾਸ ਯੋਜਨਾ ਤਹਿਤ ਇਹ ਸਕੀਮ ਤਹਿਤ ਤਿੰਨ ਕਿਸ਼ਤਾਂ ਦੇ ਵਿੱਚ ਪੈਸੇ ਮਿਲਨੇ। ਆਪਾਂ ਉਹਨਾਂ ਲੋਕਾਂ ਨਾਲ ਵੀ ਗੱਲ ਕਰਦੇ ਆ ਜਿਹੜੇ ਇੱਥੇ ਆਏ ਨੇ ਔਰ ਉਹਨਾਂ ਨੂੰ ਮਨਜ਼ੂਰੀ ਪੱਤਰ ਮਿਲਨੇ ਨੇ। ਕੁਝ ਨੂੰ ਸਿੰਬੋਲਿਕ ਤੌਰ ਤੇ ਕੁਝ ਮਨਜ਼ੂਰੀ ਪੱਤਰ ਮੁੱਖ ਮੰਤਰੀ ਵੱਲੋਂ ਦਿੱਤੇ ਗਏ ਔਰ ਕੁਝ ਹੋਰ ਵੀ ਲੋਕ ਨੇ ਇੱਥੇ, ਉਹਨਾਂ ਨਾਲ ਵੀ ਗੱਲ ਕਰਦੇ ਆ। ਜਿੱਥੇ ਮੁੱਖ ਮੰਤਰੀ ਦੀ ਅੱਜ ਸੰਬੋਧਨ ਜ਼ਰੂਰ ਸੁਣਿਆ ਕਿ ਤੀਹ ਹਜ਼ਾਰ ਜਿਹੜੇ ਪਰਿਵਾਰ ਨੇ, ਪ੍ਰਭਾਵਿਤ ਪਰਿਵਾਰ ਨੇ, ਉਹਨਾਂ ਨੂੰ ਮੁਆਵਜ਼ਾ ਅੱਜ ਤੋਂ ਰਾਸ਼ੀ ਜਿਹੜੀ ਹੈ, ਇਹ ਕਹਿ ਸਕਦੇ ਕਿ ਘਰਾਂ ਵਾਸਤੇ ਅੱਜ ਤੋਂ ਜਾਰੀ ਹੈ। ਕੁਝ ਸਿੰਬੋਲਿਕ ਤੌਰ ਤੇ ਕੁਝ ਮਨਜ਼ੂਰੀ ਪੱਤਰ ਖੁਦ ਮੁੱਖ ਮੰਤਰੀ ਵੱਲੋਂ ਵੀ ਦਿੱਤੇ ਗਏ। ਦੀਨਾਨਗਰ ਇਲਾਕੇ ਤੋਂ ਲੋਕ ਨੇ ਮੇਰੇ ਨਾਲ ਜਿਨ੍ਹਾਂ ਨੂੰ ਇਹ ਮਨਜ਼ੂਰੀ ਪੱਤਰ ਮਿਲੇ। ਭਾਜੀ, ਆਪਣਾ ਤਾਂ ਪਹਿਲੇ ਨਾਮ ਦੱਸੋ।
ਮੈਂ ਗੁਰਦੀਪ ਸਿੰਘ, ਸਰਪੰਚ, ਗ੍ਰਾਮ ਪੰਚਾਇਤ ਚੂੜਚੱਕ, ਬਲਾਕ ਦੋਰੰਗਲਾ।
ਅੱਛਾ ਜੀ।
ਸਾਨੂੰ ਮੇਰੇ ਨਾਲ ਦਸ ਲਾਭ ਪ੍ਰਾਪਤੀ ਆਏ ਸੀਗੇ, ਉਹਨਾਂ ਨੂੰ ਇਹ ਦ- ਇਹ ਜਿਹੜੇ ਪੱਤਰ ਨੇ ਉਹ ਮਿਲੇ ਨੇ।
ਆ ਦਿਖਾਇਓ ਲਾਭ ਪੱਤਰ ਦਿਖਾਇਓ।
ਹਾਂਜੀ, ਇਹ ਲਾਭ ਪੱਤਰ ਨੇ ਜੀ ਜਿਹੜੇ ਭਗਵੰਤ ਮਾਨ ਜੀ ਨੇ।
ਇਹ ਸਿੱਧੇ ਤੌਰ ਤੇ ਕਹਿ ਸਕਦੇ ਹਾਂ ਕਿ ਪ- ਕੱਚੇ ਤੋਂ ਪੱਕੇ ਘਰ ਜਿਹੜੇ ਕੋਠੇ ਢਾਏ ਆ, ਉਹਨਾਂ ਦੀ ਇੱਕ ਮਨਜ਼ੂਰੀ ਹੈ।
ਹਾਂ, ਬਸ। ਮਨਜ਼ੂਰੀ ਹੈ। ਜਿਹੜੇ ਜਿਹੜੇ ਲੋਕਾਂ ਦੇ ਵਿਚਾਰਿਆਂ ਦੇ ਮਕਾਨ ਡਿੱਗ ਗਏ ਸੀਗੇ ਜਾਂ ਦਰੇੜਾਂ ਬਹਿ ਗਈਆਂ ਸੀਗੀਆਂ ਜਾਂ ਨੀਹਾਂ ਬਹਿ ਗਈਆਂ, ਉਹਨਾਂ ਦੇ ਇਹ ਦਿੱਤੇ ਨੇ। ਅਸੀਂ ਆਮ ਆਦਮੀ ਪਾਰਟੀ ਦਾ ਔਰ ਭਗਵੰਤ ਮਾਨ ਜੀ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦੀ ਹਾਂ।
ਅਕਸਰ ਅ, ਮੈਂ ਇਸ ਤੁਹਾਡੇ ਇਲਾਕੇ ਦੀ ਹੀ ਜੇ ਗੱਲ ਕਰਾਂ ਤੇ ਉਸ ਇਲਾਕੇ ਨੂੰ ਬਿਲੋਂਗ ਕਰਦੇ ਹੋ ਜਿੱਥੇ ਆਪਦਾ ਸ਼ਾਇਦ ਹਰ ਸਾਲ ਹੀ ਆਉਂਦੀ ਹੈ, ਚਾਹੇ ਮੀਂਹ ਕਿਤੇ ਵੱਧ ਪੈ ਜਾਂਦੇ ਆ ਤੇ ਜਾਂ ਹੜ੍ਹ ਵੀ ਮਾਰ ਝੇਲਦੇ ਆ।
ਹਾਂਜੀ ਹਾਂਜੀ। ਹਾਂਜੀ।
ਅੱਜ ਤੱਕ ਕਦੀ ਇਦਾਂ ਹੋਇਆ ਕਿ ਇੰਨੀ ਜਲਦੀ ਮੁਆਵਜ਼ਾ ਮਿਲਿਆ ਹੋਵੇ?
ਅੱਜ ਤੱਕ ਨਾ ਪਿੱਛੇ ਹੋਇਆ ਨਾ ਅੱਗੇ ਹੋਏਗਾ, ਇਹ ਪਹਿਲੀ ਵਾਰੀ ਹੈ। ਔਰ ਮੇਰੀ ਵੀ ਉਮਰ ਅਠੱਤਰ ਸਾਲ ਹੈ, ਮੈਂ ਵੀ ਖੁਦ ਦੇਖਦਾ ਪਹਿਲੀ ਵਾਰੀ ਹੋਇਆ। ਅੱਜ ਤੱਕ ਨਾ ਪਿੱਛੇ ਕਿਸੇ ਨੇ ਕੀਤਾ ਨਾ ਅੱਗੇ ਕਿਸੇ ਮੁੱਖ ਮੰਤਰੀ ਨੇ ਕਰਨਾ ਹੈ, ਜੋ ਇਹਨਾਂ ਨੇ ਕਰਕੇ ਦੱਸਤਾ। ਹਾਂਜੀ,
ਕਿਉਂਕਿ ਉਹਨਾਂ ਲੋਕਾਂ ਨੂੰ ਸ਼ਾਇਦ ਬਹੁਤ ਲੋੜ ਸੀ ਇਹ ਘਰਾਂ ਦੀ।
ਮੈਂ ਕਹਿੰਦਾ ਅਤੀ ਜ਼ਰੂਰੀ ਸੀਗਾ, ਅਤੀ ਜ਼ਰੂਰੀ ਜਿਹਨੂੰ ਕਹਿੰਦੇ ਆ, ਜਿਹੜਾ ਕਿ ਬਾਰਿਸ਼ ਦੇ ਵਿੱਚ ਰਹਿ ਨਹੀਂ ਸਕਦੇ ਸੀ, ਤੰਬੂ ਲਾਏ ਦੇ ਸੀਗੇ, ਤਰਪਾਲਾਂ ਲਾਈ ਦੀਆਂ ਸੀ, ਉਹ ਰੋਣ ਡੇ ਸੀ ਵਿਚਾਰੇ। ਜਿਨ੍ਹਾਂ ਨੂੰ ਜਿਨ੍ਹਾਂ ਨੂੰ ਇਹ ਮਿਲਿਆ ਉਹ ਤਾਂ ਲੱਖ ਲੱਖ ਸ਼ੁਕਰ ਅਦਾ ਕਰਦੇ ਆ ਭਗਵੰਤ ਮਾਨ ਜੀ ਦਾ ਔਰ ਮਾਲਕ ਦਾ, ਜਿਨ੍ਹਾਂ ਨੇ ਇਹ ਮਿਹਰਬਾਨੀ ਕੀਤੀ ਹੈ।
ਬਿਲਕੁਲ, ਹੋਰ ਵੀ ਗੱਲ ਕਰਦੇ ਆ, ਇੱਥੇ ਲੇਡੀਜ਼ ਵੀ ਨੇ ਜਿਹੜੇ ਆਪਣੇ ਮਨਜ਼ੂਰੀ ਪੱਤਰ ਲੈ ਕੇ ਖੜੀਆਂ ਨੇ। ਭੈਣ ਜੀ, ਕੀ ਨਾਂ ਕੀ ਜੇ ਤੁਹਾਡਾ? ਭੈਣ ਜੀ, ਕੀ ਨਾਂ ਕੀ ਜੇ ਤੁਹਾਡਾ?
ਸੋਨੀਆ।
ਅੱਛਾ, ਇੱਕ ਕਾਹਦਾ ਮਨਜ਼ੂਰੀ ਪੱਤਰ ਹੈ? ਬਿਲਕੁਲ
ਸਰ, ਮੇਰਾ ਨਾ ਕਮਰੇ ਮਤਲਬ ਟੁੱਟੇ ਹੋਏ ਸੀ ਤੇ ਮੈਨੂੰ ਤੇ ਮੇਰੇ ਕੋਲ ਨਹੀਂ ਇੰਨੀ ਸਹਾਇਤਾ ਹੁੰਦੀ ਕਿ ਜਿੰਨੇ ਮੈਂ ਕਮਰਾ ਪਾ ਸਕਾਂ। ਮੈਂ ਬਹੁਤ ਪਰੇਸ਼ਾਨ ਰਹਿੰਦੀ ਸੀ ਤੇ ਭਗਵੰਤ ਮਾਨ ਨੇ ਮੇਰੀ ਸਹਾਇਤਾ ਕੀਤੀ ਹੈ ਗ੍ਰਾਂਟ ਦੇ ਵਿੱਚ।
ਤੁਹਾਡੇ ਇੱਕ ਹੱਥ ਦੇ ਵਿੱਚ ਤੁਹਾਡੇ ਘਰ ਬਣਾਉਣ ਦੀ, ਪੱਕੇ ਘਰ ਬਣਾਉਣ ਦੀ ਚਿੱਠੀ ਹੈ, ਮੁਆਵਜ਼ਾ ਕਹਿ ਲਈਏ ਜਾਂ ਗ੍ਰਾਂਟ ਕਹਿ ਲਈਏ ਮਿਲ ਗਈ, ਇੱਕ ਮਨ ਨੂੰ ਕਿੰਨੀ ਤਸੱਲੀ?
ਹਾਂਜੀ। ਬਹੁਤ ਜ਼ਿਆਦਾ ਸਰ, ਬਹੁਤ ਜ਼ਿਆਦਾ ਮਨ ਨੂੰ ਤਸੱਲੀ ਆ ਕਿ ਸਾਡੇ ਭਗਵੰਤ ਮਾਨ ਨੇ ਸਾਡੀ ਹੱਥ ਬੰਨ੍ਹ ਕੇ ਬੇਨਤੀ ਪ੍ਰਵਾਨ ਕੀਤੀ ਹੈ।
ਇੱਕ ਤਸੱਲੀ ਹੈਗੀ ਨਾ ਮਨ ਨੂੰ?
ਹਾਂਜੀ।
ਬਿਲਕੁਲ। ਭੈਣ ਜੀ, ਤੁਸੀਂ ਵੀ ਅੱਗੇ ਗੱਲ ਕਰਦੇ ਪਏ ਸੀ, ਕਿੱਦਾਂ ਇੱਕ ਮਹਿਸੂਸ ਹੁੰਦਾ ਅੱਜ ਜਦੋਂ ਘਰ ਮਿਲਿਆ?
ਹਾਂਜੀ ਬ੍ਰਦਰ। ਹਾਂਜੀ ਭਾਜੀ, ਮੈਂ ਕੀਤੀ ਨਾ ਪਹਿਲਾਂ ਵੀ, ਜਿੱਦਾਂ ਬਹੁਤ ਜ਼ਿਆਦਾ ਖੁਸ਼ੀ ਹੋਈ ਕਰਦੀ ਸਾਨੂੰ ਕਿ ਅਸੀਂ ਦੱਸ ਨਹੀਂ ਸਕਦੇ ਕਿ ਇਹਨਾਂ ਸਾਡੀ ਬਹੁਤ ਜ਼ਿਆਦਾ ਮਦਦ ਕੀਤੀ ਹੈ ਘਰ ਬਣਾਉਣ 'ਚ। ਅਸੀਂ ਇੱਦਾਂ ਬਣਾ ਨਹੀਂ ਸਕਦੇ ਤੇ ਅਸੀਂ ਇੱਦਾਂ ਟੁੱਟੇ ਫੁੱਟੇ ਚੀਜ਼ ਉਮਰ ਗੁਜ਼ਾਰ ਕੇ ਚੱਲ ਜਾਣੇ ਸੀ ਜਾਂ ਇੱਦਾਂ ਹੀ।
ਕਿਉਂਕਿ ਜਦੋਂ ਬਰਸਾਤਾਂ ਹੋਈਆਂ, ਹੜ੍ਹ ਆਏ ਤੇ ਉਦੋਂ ਵੀ ਮੁਸ਼ਕਲਾਂ ਦੇ ਵਿੱਚ
ਹਾਂਜੀ, ਬਹੁਤ ਜ਼ਿਆਦਾ ਮੁਸ਼ਕਲ ਆਈਆਂ ਉਦੋਂ ਵੀ, ਬਹੁਤ ਜ਼ਿਆਦਾ।
ਲੇਕਿਨ ਹੁਣ ਚਿੱਠੀ ਦੇਖ ਕੇ ਹੋਏਗਾ ਤਾਂ ਕਿ ਅਸੀਂ ਵੀ ਛੱਤ ਥੱਲੇ ਬੈਠਾਂਗੇ, ਸਾਡਾ ਬੱਚਾ ਵੀ ਛੱਤ ਥੱਲੇ ਬੈਠੇਗਾ, ਖੁਸ਼ ਹੋਏਗਾ ਕਿ ਉਹ ਵੀ ਨੀਂਦ ਭਰ ਕੇ ਸੋਏਗਾ। ਅਸੀਂ ਸੋਵਾਂਗੇ।
ਉਮੀਦ ਹੈਗੀ ਸੀ ਕੋਈ?
ਨਹੀਂ ਭਾਜੀ, ਉਮੀਦ ਨਹੀਂ ਸੀ ਕੋਈ।
ਕਿਉਂਕਿ ਮੇਰੇ ਖਿਆਲ ਨਾਲ ਸਰਕਾਰਾਂ ਤੋਂ ਇੱਕ ਉਮੀਦ ਬੇਉਮੀਦ ਹੀ ਹੋ ਗਏ ਨਾ
ਹਾਂਜੀ, ਕਿਉਂਕਿ ਵਾਅਦੇ ਕਰਦੇ ਸੀ ਤੇ ਤੋੜ ਦਿੰਦੇ ਸੀ, ਕਦੀ ਪੂਰਾ ਹੋਇਆ ਹੀ ਨਹੀਂ।
ਕਿ ਵਾਅਦੇ ਕਰਦੇ ਆ ਤੇ ਮੁੱਕਰ।
ਤੇ ਅਸੀਂ ਕਦੀ ਵਿਸ਼ਵਾਸ ਹੀ ਹੁਣ ਟੁੱਟ ਗਿਆ ਸੀ, ਵਿਸ਼ਵਾਸ ਹੁਣ ਹੈ ਹੀ ਨਹੀਂ। ਲੇਕਿਨ ਹੁਣ ਚਿੱਠੀ ਦੇਖ ਕੇ ਹੋਏ ਕਰਦਾ ਕਿ ਸੱਚ ਹੈ। ਹਾਂਜੀ,
ਕੀ ਕਹਿਣਾ ਚਾਹੋਗੇ ਭਗਵੰਤ ਮਾਨ ਨੂੰ, ਮੁੱਖ ਮੰਤਰੀ?
ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰ ਸਕਦੇ ਅਸੀਂ ਕਿ ਸਾਨੂੰ ਗਰੀਬਾਂ ਨੂੰ ਏਦਾਂ ਕਰੇ ਕਰਦੇ ਆ। ਅਸੀਂ ਹੋਰ ਉਹਨਾਂ ਨੂੰ। ਹਾਂਜੀ।
ਹਾਂਜੀ,
ਸਾਨੂੰ ਤਾਂ ਕੀਤਾ ਉਹਨਾਂ ਨੇ,
ਘਰ
ਤਾਂ
ਇੱਕ ਤਸੱਲੀ ਹੈਗੀ ਮਨ ਨੂੰ।
ਮਨ ਨੂੰ ਤਸੱਲੀ ਆਈ ਤੇ ਠੀਕ ਹੈ। ਤੇ ਮੈਂ ਤੇ ਕੱਲੀ ਕਰੀ ਹੈਗੀ ਸੀ, ਬੱਚੇ ਆ ਦੋ, ਉਹ ਵਿਚਾਰੇ ਦਿਹਾੜੀਦਾਰ ਨੇ ਤੇ ਨਾ ਹੀ ਉਹ ਬਣਾ ਸਕਦੇ ਤੇ ਨਾ ਹੀ ਕੁਛ। ਤੇ ਮੈਂ ਛੱਤ ਉੱਤੋਂ ਸਾਰਾ ਡਿੱਗ ਪਿਆ ਸੀ। ਤੇ ਮੈਂ ਕਹਿੰਦੀ ਸੀ ਵੀ ਚਲੋ ਮੇਰੇ ਕੋਈ ਸਹਾਇਤਾ ਕਰੇ ਤੇ ਠੀਕ ਹੈ। ਤੇ ਚਲੋ ਇਹਨਾਂ ਨੇ ਸਹਾਇਤਾ ਕੀਤੀ ਹੈ ਸਾਡੀ, ਤਾਂ ਅਸੀਂ ਸ਼ੁਕਰ ਗੁਜ਼ਾਰ ਹੈ।
ਬਿਲਕੁਲ, ਤੁਸੀਂ ਦੇਖ ਹੀ ਸਕਦੇ ਹੋ ਕਿ ਜਿਹੜੇ ਲਾਭਪਾਤਰੀ ਜਿਨ੍ਹਾਂ ਨੂੰ ਅੱਜ ਅਹ, ਜ਼ਿਲ੍ਹਾ ਗੁਰਦਾਸਪੁਰ ਦੇ ਤਕਰੀਬਨ ਅੱਠ ਹਜ਼ਾਰ ਦੇ ਕਰੀਬ ਜਿਹੜੇ ਨੇ ਉਹ ਪਰਿਵਾਰ ਨੇ ਜਿਹੜੇ ਜਿਨ੍ਹਾਂ ਨੂੰ ਜਿਨ੍ਹਾਂ ਦੀਆਂ ਛੱਤਾਂ ਦਾ ਨੁਕਸਾਨ ਹੋਇਆ, ਜਿਨ੍ਹਾਂ ਦੇ ਘਰਾਂ ਦਾ ਨੁਕਸਾਨ ਹੋਇਆ, ਸਿੱਧੇ ਤੌਰ ਤੇ ਉਹਨਾਂ ਨੂੰ ਗ੍ਰਾਂਟ ਜਿਹੜੀ ਆ ਅੱਜ ਇੱਕ ਮਨਜ਼ੂਰੀ ਪੱਤਰ ਮਿਲਿਆ। ਤਿੰਨ ਹਿੱਸਿਆਂ 'ਚ ਗ੍ਰਾਂਟ ਮਿਲੇਗੀ ਔਰ ਇਸੇ ਤਰ੍ਹਾਂ ਤੀਹ ਹਜ਼ਾਰ ਪੂਰੇ ਜਿਹੜੇ ਪਰਿਵਾਰ ਨੇ ਪੂਰੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਪਰਿਵਾਰ ਨੇ। ਔਰ ਅੱਜ ਜਿਹੜੇ ਮਨਜ਼ੂਰੀ ਪੱਤਰ ਜਾਰੀ ਕਰਨ ਦੀ ਪ੍ਰਕਿਰਿਆ ਜਿਹੜੀ ਹੈ ਉਹ ਸ਼ੁਰੂ ਹੋ ਚੁੱਕੀ ਹੈ ਔਰ ਤੁਸੀਂ ਦੇਖ ਹੀ ਲਿਆ ਕਿ ਇੱਕ ਪਰਿਵਾਰਾਂ ਦੇ ਵਿੱਚ ਮਨ ਨੂੰ ਤਸੱਲੀ ਹੈ। ਕੈਮਰਾ ਪਰਸਨ ਵਿਕਰਮ ਚੀਮਾ ਦੇ ਨਾਲ ਗੁਰਪ੍ਰੀਤ ਚਾਵਲਾ, ਜਗਬਾਣੀ ਟੀਵੀ ਲਈ ਗੁਰਦਾਸਪੁਰ।